ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਕਾਜ ਸਿੰਘ ਜੀ ਜਥੇਦਾਰ શ્રી ਅਕਾਲਤਾ ਸਾਹਿਬ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਅੱਜ ਤੁਸੀਂ ਇੱਕ ਇਤਿਹਾਸਕ ਫੈਸਲਾ ਲਿਆ ਦਾਸ ਵੱਲੋਂ ਤੁਸੀਂ ਮੈਨੂੰ ਬਿਨਾ ਤਾਲਬ ਕੀਤੇ ਬਿਨਾ ਸੱਦੇ ਬਿਨਾ ਨੋਟਿਸ ਦਿੱਤੇ ਇਹਨਾਂ ਮਾਲਾ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਿਤਾ ਮੈਂ ਗਾਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ ਮੈਂ ਬਾਣੇ ਪਾਏ ਨੇ ਰੰਗ ਸਵੰਨੇ ਪਾਏ ਨੇ ਕੋਈ ਮੈਂ ਪਾਪ ਨਹੀਂ ਕੀਤਾ ਅੱਧਾ ਸਾਡਾ ਸਮਾਜ ਸਿੱਖ ਬੀਬੀਆਂ ਪੈਂਟ ਸ਼ਲਟ ਪਾਉਂਦੀਆਂ ਨੇ ਜੇ ਮੈਂ ਚੋਲੇ ਰੰਗ ਬਰੰਗੇ ਪਾਏ ਤਾਂ ਕੋਈ ਮੈਂ ਪਾਪ ਨਹੀਂ ਕੀਤਾ ਕੋਈ ਮੈਂ ਧਰਮ ਨੂੰ ਟਾ ਨਹੀਂ ਲਾਈ ਦੂਜੀ ਗੱਲ 나ਹੀਂ ਮੈਂ ਚੋਰੀ ਕੀਤੀ 나ਹੀਂ ਮੈਂ ਡਾਕਾ ਮਾਰਿਆ 나ਹੀਂ ਮੈਂ ਖਾਲਸਾਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਰਾਇਆ 나ਹੀਂ ਮੈਂ ਪਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ ਮੈਂ ਕੀਤਾ ਕੀ ਆ ਮੈਸਰਪਰ ਆਮ ਮੰਦਰ ਜਾ ਕੇ ਉਥੇ ਲੰਗਰ ਲਗਾਇਆ ਉਥੇ ਸਿੱਖੀ ਦੀ ਗੱਲ ਕੀਤੀ ਦੂਸਰਾ ਮੇਰਾ ਗੁਨਾਹ ਕੀ ਆ ਕਿ ਮੈਂ ਰੁਦ੍ਰਾਕਸ਼ ਦੀਆਂ ਮਾਲਾ ਪਾਈਆਂ ਉਹ ਰੁਦ੍ਰਾਕਸ਼ ਦੀਆਂ ਮਾਲਾ ਤਾਂ ਮੈਂ ਸਿੰਘ ਸਾਵਾ ਨੂੰ ਨਿਹੰਗ ਸਿੰਘਾਂ ਨੂੰ ਜਥੇਦਾਰਾਂ ਨੂੰ ਸਾਰਿਆਂ ਨੂੰ ਪੁਆਈਆਂ ਤੀਸਰਾ ਮੇਰਾ ਗੁਨਾਹ ਕੀ ਆ ਮੈਂ ਤਿਲਕ ਲੰਨ ਲਾਨਾ ਹਮੇਸ਼ਾ ਲਗਾਉਂਦਾ ਰਹੂੰਗਾ ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੋਸ਼ ਕਰਿਆ ਕਿਦੇ ਦਵਾ ਥਲੇ ਕਰਿਆ ਪੂਰੀ ਦੁਨੀਆ ਜਾਣਦੀ ਆ ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚਖੀ ਸੀ ਐਸਸੀ ਬੀਸੀ ਸਮਾਦੀ। ਕਿਆ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦੋ। ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ ਤੁਸੀਂ ਰਿਕਸ਼ੇ ਵੰਡ ਦੋ। ਜਿਹੜੇ ਕਾਰ ਪੇਂਟਰ ਨੇ, ਵੈਲਡਰ ਨੇ, ਰਾਜ ਮਿਸਤਰੀ ਨੇ, ਮਜ਼ਦੂਰ ਨੇ, ਇਲੈਕਟ੍ਰੀਸ਼ੀਅਨ ਨੇ ਜਿਹੜੇ ਵੱਖ-ਵੱਖ ਸਾਡੇ ਸਮਾਜ ਦੇ ਐਸੀਬੀਸੀ ਸਿੱਖ ਨੇ ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ ਅੱਜ ਫੇਰ ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ ਕਿਉਂ ਇਹਨਾਂ ਵਿਤਕਰਿਆਂ ਕਰਕੇ ਮਾਜੇ ਦੇ ਵਿੱਚ 90% ਜਿਹੜੇ ਐਸੀਬੀਸੀ ਸਮਾਜ ਹੈ ਉਹ ਸਾਡਾ ਧਰਮ ਛੱਡ ਚੁੱਕਿਆ ਉਹ ਕ੍ਰਿਸ਼ਚਨ ਹੋ ਚੁੱਕਿਆ ਜੇ ਮੈਂ ਮਹਿਰੂਪੀ ਆ ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ ਤੁਹਾਨੂੰ ਦੱਸਣਾ ਪਊਗਾ ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਇਹ ਰੋਧਰਕਸ਼ ਦੀਆਂ ਮਾਲਾਂ ਕਰਕੇ ਕਿਹਾ ਦੂਸਰਾ ਤੁਸੀਂ ਕਿਸੇ ਵੀ ਮਾਝੇ ਦੇ ਵਿੱਚ ਐਸੀ ਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਨੂੰ ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ ਉਹ ਵੀ ਵੰਡੇ ਜਾ ਸਕਦੇ ਨੇ